ਇਹਨਾਂ ਨੂੰ ਚੱਕ ਰਿਓ ਇਹਨਾਂ ਨੂੰ ਥੱਲੇ ਪਿਠਾਉਂਦਾ ਪਿਠਾ ਦੇ ਇਹਨਾਂ ਨੂੰ ਰੁਕੋ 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 ਬੈਸਟ ਲਗਾ ਦਿਆ ਨੇ ਦਾ ਕਿਥੇ ਉਹਦਾ ਫੋਟੋ ਨਹੀਂ ਥੇ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਕ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸ਼੍ਰੀਮਤੀ ਜਸਰੂਪ ਕੌਰ ਆਈਪੀਐਸ ਐਸਪੀ ਇਨਵੈਸਟੀਗੇਸ਼ਨ ਜੀ ਦੀ ਰਹਿਨਮਾਈ ਹੇਠ ਸੀਜੀਐਸਟਾਫ ਜਲੰਧਰ ਦਿਹਾਤੀ ਦੀ ਪੁਲਿਸ ਨੇ ਦੋ ਵਿਅਕਤੀਆਂ ਮੰਗਲ ਸਿੰਘ ਅਤੇ ਜਗਦੇਵ ਸਿੰਘ ਵਾਸੀਆਂ ਕਪੂਰਥਲਾ ਨੂੰ ਗੱਡੀ ਨੰਬਰ ਪੀਬੀ 10 ਐਚ ਜੇ 2832 ਜਿਸ ਵਿੱਚ ਆਰਮੀ ਦਾ ਸਮਾਨ ਲੋਡ ਸੀ ਉਹਨਾਂ ਨੂੰ ਕਾਬੂ ਕੀਤਾ ਉਹਨਾਂ ਨੂੰ ਸ਼ੱਕੀ ਹਾਲਚੂ ਚ ਕਾਬੂ ਕਰਦੇ ਹੋਏ ਉਹਨਾਂ ਪਾਸੋਂ 150 ਕਿਲੋਗ੍ਰam ਡੋਡੇ ਚੂਰਾ ਪੋਸਟ ਤੋਂ ਬਰੰਦ ਕੀਤੇ ਹਨ ਜੋ ਇਹ ਡੋਡੇ ਚੂਰਾ ਪੋਸਟ ਚਾਰਖੰਡ ਤੋਂ ਲਿਆ ਕੇ ਕਪੂਰਥਲਾ ਦੇ ਏਰੀਆ ਚ ਸਪਲਾਈ ਕਰਦੇ ਸਨ ਜੋ ਇਹਨਾਂ ਨੇ ਨਾਕੇ ਤੋਂ ਬਚਣ ਦੀ ਖਾਤਰ ਭਾਰਤੀ ਫੌਜ ਦਾ ਸਮਾਨ ਕਹਿ ਕੇ ਉਹਨਾਂ ਨੂੰ ਕਾਗਜ਼ ਨਾਕੇ ਤੇ ਦਿਖਾਉਂਦੇ ਸਨ ਤੇ ਅੱਗੇ ਨਿਕਲ ਜਾਂਦੇ ਸਨ ਇਹਨਾਂ ਦੇ ਜਿਹੜਾ ਹੋਰ ਇੱਕ ਸਾਥੀ ਬਲਵੰਤ ਸਿੰਘ ਹੈ ਜਿਸ ਦੀ ਭਾਲ ਵਿੱਚ ਸ਼ਾਮੇਮਾਰੀ ਕੀਤੀ ਜਾ ਰਹੀ ਹੈ ਇਹਨਾਂ ਖਿਲਾਫ ਮੁਕੱਦਮਾ ਨੰਬਰ 81 15 ਸੀ 685 ਐਨ ਡੀ ਪੀ ਸੈਕਟ थाना ਮਕਸੂਦਾ ਦਰਜ ਰਜਿਸਟਰ ਕਰਕੇ ਇਹਨਾਂ ਨੂੰ ਗ੍ਰਫਤਾਰ ਕੀਤਾ ਗਿਆ ਹੈ